ਇੰਨੇ ਸੋਹਣੇ ਬੂਟ, ਕਾਸ਼ ਮੇਰੇ ਕੋਲ ਵੀ ਐਸੇ ਬੂਟ ਹੁੰਦੇ।
ਇਹ ਪਕਾਰਨ ਤੇਰੀ ਆਪਦੀ ਔਕਾਤ ਹੈ ਕਿ ਬੂਟ ਲੈਣ ਦੀ ਤੇ ਮੇਰੇ ਇੰਨੇ ਮਹਿੰਗੇ ਬੂਟ ਸੇੜੀਆਂ ਰੱਖ ਉਰੇ।
ਹਾਏ ਰੱਬਾ, ਜੇ ਮੇਰੇ ਕੋਲ ਵੀ ਪੈਸੇ ਹੁੰਦੇ, ਮੈਂ ਵੀ ਆਪਣੇ ਸ਼ੌਂਕ ਪੂਰੇ ਕਰ ਲੈਂਦੀ। ਉਹ ਕੀ ਆ?
ਹੂ ਹਾ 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 ਹਾ। ਹੁਕਮ ਮੇਰੀ ਆਗੀ, ਮੰਗ ਤੈਨੂੰ ਵੀ ਜਿਹੜੀਆਂ ਮੰਗਣੀਆਂ ਨੇ।
ਸੱਚੀ ਵਿਸ਼ਾਂ ਪੂਰੀਆਂ ਹੁੰਦੇ ਨੇ? ਫਿਰ ਮੈਨੂੰ ਐ ਦੱਸੋ, ਨਾਭੇ 'ਚ ਵਧੀਆ ਤੇ ਘੱਟ ਰੇਟ ਤੇ ਸੈਂਡਲ ਕਿੱਥੋਂ ਮਿਲਦੇ ਨੇ?
ਹਾਂ, ਬਸ ਇੰਨੀ ਕੁ ਗੱਲ।
ਚੱਲ ਚੱਲੀਏ ਤੋਤੇ ਵਾਲਿਆਂ ਦੇ,
ਉਹ ਇੰਨੇ ਸੋਹਣੇ ਸੈਂਡਲ,
ਉਹ ਵੀ ਪੂਰੇ ਨਾਭੇ ਦੇ ਵਿੱਚੋਂ ਘੱਟ ਰੇਟ ਤੇ।
ਇਹ ਤਾਂ ਮਹਿੰਗੇ ਹੋਣੇ।
ਉਹ ਨਹੀਂ ਨਹੀਂ, ਆਪਾਂ ਇਸ ਟਾਈਮ ਖੜੇ ਤੋਤੇ ਵਾਲਿਆਂ ਦੇ, ਇਹ ਦਿੰਦੇ ਨੇ ਪੂਰੇ ਨਾਭੇ ਦੇ ਵਿੱਚੋਂ ਸਸਤੇ ਤੇ ਵਧੀਆ ਸੈਂਡਲ। ਤੇ ਇਸ ਤੋਂ ਇਲਾਵਾ ਤੁਸੀਂ ਇਸ ਸ਼ਾਪ ਤੇ ਫੁੱਲ ਹੈਵੀ ਕੁਆਲਿਟੀ ਦੇ ਬੂਟ ਤੇ ਜੁੱਤੀਆਂ ਵਿੱਚ ਵੀ ਬੇਸ਼ੁਮਾਰ ਵੈਰਾਈਟੀ ਲਿਆ ਸਕਦੇ ਹੋ, ਤੇ ਤੁਹਾਨੂੰ ਉਰੇ ਛੋਟੇ ਬੱਚਿਆਂ ਦੀ ਜੁੱਤੀ ਤੇ ਬੂਟ ਵੀ ਮਿਲ ਜਾਣਗੇ।
ਤੇ ਇਸ ਦੇ ਨਾਲ ਨਾਲ ਤੁਸੀਂ ਇਸ ਸ਼ਾਪ ਤੇ ਲੇਡੀਜ਼ ਪੰਜਾਬੀ ਜੁੱਤੀ ਵਿੱਚ ਤਾਂ ਅਨਲਿਮਟਿਡ ਵੈਰਾਈਟੀ ਲਿਆ ਸਕਦੇ ਹੋ। ਦੋਸਤੋ, ਬਾਈ ਦੀ ਸ਼ਾਪ ਦਾ ਨਾਮ ਹੈਗਾ ਸ਼ਿਆਮ ਤੋਤੇ ਵਾਲੇ।
ਇਹਨਾਂ ਦਾ ਐਡਰੈਸ ਆ ਨਾਭੇ ਦੇ ਵਿੱਚ ਦੇਵੀ ਮੰਦਰ ਚੌਂਕ, near S B I A T M। ਧੰਨਵਾਦ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਹੋਰ ਜਾਣਕਾਰੀ ਲਈ ਫੋਨ ਕਰ ਸਕਦੇ ਹੋ।